ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਮੇਰੇ YouTube channel Gurpinder Pinder 1313 ਤੇ। ਅਰਦਾਸ ਕਰਦੀ ਹਾਂ ਦੋਸਤੋ, ਤੁਸੀਂ ਆਪਣੇ ਘਰ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਇੱਕ ਔਰਤ। ਇੱਕ ਔਰਤ ਦੇ ਕਈ ਰੂਪ ਨੇ ਤੇ ਕਈ ਨਾਵਾਂ ਨਾਲ ਵਾਹਿਗੁਰੂ ਜੀ ਨੇ ਇਹਨੂੰ ਬਹੁਤ ਸੋਹਣਾ ਦਰਜਾ ਦਿੱਤਾ ਹੋਇਆ ਹੈ। ਪਰ ਅੱਜ ਦੇ ਜ਼ਮਾਨੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਔਰਤ ਦਾ ਜਿਹੜਾ ਮਾਣ ਤੇ ਸਤਿਕਾਰ ਬਹੁਤ ਹੀ ਘੱਟ ਹੁੰਦਾ ਹੈ। ਔਰਤ ਸਾਰਾ ਦਿਨ ਕੰਮਕਾਰ ਕਰਦੀ ਹੈ, ਬੱਚੇ ਸੰਭਾਲਦੀ ਤੇ ਹੋਰ ਕਈ ਗਤੀਵਿਧੀਆਂ ਤੇ ਜ਼ਿੰਮੇਵਾਰੀਆਂ ਵੀ ਚੱਕਦੀ ਹੈ, ਤਾਂ ਫਿਰ ਵੀ ਉਸ ਨੂੰ ਜਿਹੜਾ ਮਾਣ ਤੇ ਸਤਿਕਾਰ ਨਹੀਂ ਮਿਲਦਾ। ਪੇਕੇ ਘਰ ਵੀ ਉਸ ਨੂੰ ਪਰਾਈ ਦਾ ਹੀ ਦਰਜਾ ਮਿਲਦਾ ਹੈ। ਜਦੋਂ ਉਸ ਦਾ ਵਿਆਹ ਹੋ ਜਾਂਦਾ ਤਾਂ ਸਹੁਰੇ ਘਰ ਵੀ ਉਸ ਨੂੰ ਪਰਾਈ ਕਿਹਾ ਜਾਂਦਾ ਹੈ। ਤਾਂ ਦੋਸਤੋ, ਔਰਤਾਂ ਨੂੰ ਬਰਾਬਰ ਦੇ ਅਧਿਕਾਰ ਦੇਣੇ ਚਾਹੀਦੇ ਆ। ਆਪਣੀਆਂ ਧੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਤੇ ਲਿਖਾਓ ਤੇ ਕਾਮਯਾਬ ਇਨਸਾਨ ਜ਼ਰੂਰ ਬਣਾਓ। ਉਹ ਕਦੀ ਵੀ ਆਪਣੀ ਜ਼ਿੰਦਗੀ ਦੇ ਵਿੱਚ ਡੋਲਣ ਨਾ, ਤਾਂ ਉਹ ਖੁਦ ਇੱਕ ਵਧੀਆ ਇਨਸਾਨ ਮਹਿਸੂਸ ਕਰਨ। ਆਪਣੇ ਪੁੱਤਾਂ ਦੇ ਨਾਲ, ਪੁੱਤਾਂ ਦੇ ਬਰਾਬਰ ਧੀਆਂ ਨੂੰ ਅਧਿਕਾਰ ਜ਼ਰੂਰ ਦਿਓ। ਜਦੋਂ ਆਪਾਂ ਧੀ ਤੇ ਪੁੱਤ ਨੂੰ ਕਮਾਈ ਵਾਲੇ ਰਸਤੇ ਤੇ ਨਹੀਂ ਲਾਉਂਦੇ ਤਾਂ ਉਹ ਭਟਕ ਜਾਂਦੇ ਆ ਦੋਸਤੋ। ਇਸੇ ਕਰਕੇ ਔਰਤ ਦਾ ਮਾਣ ਤੇ ਸਤਿਕਾਰ ਕਰਨਾ ਬਹੁਤ ਹੀ ਜ਼ਰੂਰੀ ਹੈ। ਔਰਤ ਨੂੰ ਨਿੱਜੀ ਫੈਸਲੇ ਲੈਣ ਦਾ ਵੀ ਅਧਿਕਾਰ ਦਿੱਤਾ ਜਾਵੇ। ਨੈਗੇਟਿਵਿਟੀ ਜਿਹੜੀ ਹੈ ਔਰਤ ਦੇ ਕੋਲੇ ਲੈ ਕੇ ਤੁਸੀਂ ਨਾ ਆਇਆ ਕਰੋ। ਔਰਤ ਇੱਕ ਰੱਬ ਦਾ ਰੂਪ ਹੈ, ਵਾਹਿਗੁਰੂ ਜੀ ਨੇ ਦਿੱਤਾ ਹੋਇਆ ਹੈ। ਤਾਂ ਔਰਤ ਦਾ ਮਾਣ ਤੇ ਸਤਿਕਾਰ ਕਰਨਾ ਤੁਹਾਡਾ ਪਹਿਲਾ ਫਰਜ਼ ਹੈ। ਤਾਂ ਦੋਸਤੋ, ਮੈਂ ਤਾਂ ਇਹੋ ਕਹਿਣਾ ਚਾਹਾਂਗੀ, ਆਪਣੀਆਂ ਬੇਟੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਤੇ ਲਿਖਾਓ, ਤਾਂ ਜੋ ਵੀ ਉਹਨਾਂ ਦੇ ਅਧਿਕਾਰ ਬਣਦੇ ਉਹਨਾਂ ਨੂੰ ਜੋ ਉਹ ਦਿੱਤੇ ਜਾਣ। ਪਰ ਜੇ ਅੱਜ ਦੇ ਜ਼ਮਾਨੇ ਵਿੱਚ ਆਪਾਂ ਗੱਲ ਕਰੀਏ, ਕਈ ਔਰਤਾਂ ਜਿਹੜੀਆਂ ਨੇ ਆਪਣੇ ਦੇਸ਼ ਦਾ ਨਾਮ ਵੀ ਰੌਸ਼ਨ ਕੀਤਾ ਹੈ। ਤਾਂ ਇਸੇ ਤਰ੍ਹਾਂ ਦੂਜੀਆਂ ਔਰਤਾਂ ਜਿਹੜੀਆਂ ਮੇਰੀਆਂ ਭੈਣਾਂ ਘਰ ਬੈਠੀਆਂ ਨੇ, ਉਹਨਾਂ ਨੂੰ ਵੀ ਨਿੱਜੀ ਫੈਸਲੇ ਲੈਣ ਦਾ ਅਧਿਕਾਰ ਦਿੱਤਾ ਜਾਵੇ, ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਖੁਸ਼ਹਾਲ ਜੀਵਨ ਬਤੀਤ ਕਰਨ, ਤਾਂ ਹਮੇਸ਼ਾ ਖੁਸ਼ ਰਹਿਣ। ਤਾਂ ਦੋਸਤੋ, ਅਖੀਰ ਦੇ ਵਿੱਚ ਮੈਂ ਤਾਂ ਇਹੋ ਹੀ ਕਹਿਣਾ ਚਾਹਾਂਗੀ, ਪਲੀਜ਼ ਤੁਸੀਂ ਔਰਤਾਂ ਨੂੰ ਮਾਣ ਤੇ ਸਤਿਕਾਰ ਜ਼ਰੂਰ ਦਿਆ ਕਰੋ, ਬਰਾਬਰ ਦਾ ਹੱਕ ਜ਼ਰੂਰ ਦਿਆ ਕਰੋ ਤੇ ਵੱਧ ਤੋਂ ਵੱਧ ਬੇਟੀਆਂ ਨੂੰ ਪੜ੍ਹਾਓ ਤੇ ਲਿਖਾਓ, ਤਾਂ ਕਾਮਯਾਬ ਇਨਸਾਨ ਜ਼ਰੂਰ ਬਣਾਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤਾਂ ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਜੁਆਇਨ ਕਰਨਾ ਜੀ। ਧੰਨਵਾਦ।